ਇਹ ਤਸਵੀਰਾਂ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੀਆਂ ਨੇ, ਜਿੱਥੇ ਪਿੰਡ ਕੱਲਾ ਵਿਖੇ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਗਈ ਥਾਣਾ ਗੋਇੰਦਵਾਲ ਸਾਹਿਬ ਦੀ ਪੁਲਿਸ ਪਾਰਟੀ ਤੇ ਨਸ਼ਾ ਤਸਕਰ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਪਣੇ ਹੀ ਮੈਂਬਰ ਨਸ਼ਾ ਤਸਕਰ ਨੂੰ ਛੁਡਾਉਣ ਦੀ ਖਾਤਰ ਪੁਲਿਸ ਪਾਰਟੀ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰਤਾ। ਦੱਸੀਏ ਕਿ ਇਸ ਪਰਿਵਾਰਕ ਮੈਂਬਰਾਂ ਦੇ ਵੱਲੋਂ ਗੋਲੀ ਚਲਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਇਸ ਹਮਲੇ ਦੇ ਵਿੱਚ ਪੁਲਿਸ ਦੀ ਪ੍ਰਾਈਵੇਟ ਗੱਡੀ ਪੂਰੀ ਤਰੀਕੇ ਦੇ ਨਾਲ ਨੁਕਸਾਨੀ ਗਈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਪੁਲਿਸ ਕਰਮਚਾਰੀ ਉੱਥੇ ਮਹਿਲਾਵਾਂ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ। ਜਾਣਕਾਰੀ ਮੁਤਾਬਕ ਜਦੋਂ ਪੁਲਿਸ ਦੀ ਗੱਡੀ ਨੁਕਸਾਨੀ ਗਈ ਤੇ ਸੁਰਜੀਤ ਸਿੰਘ ਨਾਮਕ ਪੁਲਿਸ ਕਰਮਚਾਰੀ ਜ਼ਖਮੀ ਹੋ ਗਿਆ ਸੀ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। DSP ਗੋਇੰਦਵਾਲ ਸਾਹਿਬ ਅਤੁਲ ਸੋਨੀ ਨੇ ਇਹ ਦੱਸਿਆ ਕਿ ਪੁਲਿਸ ਪਾਰਟੀ ਪਿੰਡ ਕਲਾ ਵਿਖੇ ਜੋਵਨ ਨਾਮਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਦੇ ਲਈ ਗਈ ਸੀ, ਪਰ ਜਦ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀ, ਗੱਡੀ ਦੇ ਵਿੱਚ ਲਿਜਾਇਆ ਜਾ ਰਿਹਾ ਸੀ, ਤਾਂ ਉਸੇ ਵਕਤ ਨਸ਼ਾ ਤਸਕਰ ਦਾ ਪਰਿਵਾਰ ਉੱਥੇ ਗੱਡੀ ਸਾਹਮਣੇ ਆ ਗਿਆ ਤੇ ਉਹਨਾਂ ਨੇ ਪੁਲਿਸ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰਤਾ ਹੈ ਤੇ ਨਾਲ ਹੀ ਪੁਲਿਸ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਦੇ ਵੱਲੋਂ ਹਵਾਈ ਫਾਇਰਿੰਗ ਕਰਨ ਤੋਂ ਬਾਅਦ ਪੁਲਿਸ ਉੱਥੋਂ ਬੜੀ ਮੁਸ਼ਕਲ ਦੇ ਨਾਲ ਨਸ਼ਾ ਤਸਕਰ ਨੂੰ ਲੈ ਕੇ ਨਿਕਲੀ ਤੇ DSP ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਪੁਲਿਸ ਦੇ ਵੱਲੋਂ ਨਸ਼ਾ ਤਸਕਰ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਹੁਣ ਜਾਂਚ ਕੀਤੀ ਜਾ ਰਹੀ ਹੈ।
ਸਰਪੰਚਾ ਬੂਹਾ ਖੋਲੋ। ਅਸੀਂ ਤਾਂ ਸਿਰਫ ਇਹੋ ਕਿਹਾ ਵੀ ਸਾਨੂੰ ਦੱਸ
ਤੁਸੀਂ ਉਹਦੇ ਚਿੱਟਾ ਵੇਚਦਾ ਕਿਉਂ ਹੈ? ਕਾਹਦੇ ਵਾਸਤੇ ਪਿੰਡ ਜਾ ਰਿਹਾ ਹੈਗਾ? ਤੁਹਾਡਾ ਨਾਂ ਕਿਉਂ ਚੱਲਦਾ ਜੀ ਸਾਰੇ ਪਿੰਡ ਦੇ ਵਿੱਚ? ਸਾਰੇ ਪਿੰਡ ਦੀ ਥੂ ਥੂ ਕੀਤੀ ਹੋਈ ਤੁਹਾਡੀ। ਜਾ ਜਾ ਕੇ ਦੇਖੋ ਸਹੀ ਪਿੰਡ ਕਿਵੇਂ ਤੁਹਾਡੇ ਖਿਲਾਫ ਤੁਰਿਆ ਫਿਰਦਾ ਹੈਗਾ।
ਸਿਰਫ ਅਸੀਂ ਇਹੋ ਕਿਹਾ ਵੀ ਸਾਨੂੰ ਦੱਸ ਦਿਓ ਲੈ ਕੇ ਕਿੱਥੇ ਚੱਲੇ ਜੇ। ਇਹਨਾਂ ਨੇ ਦੱਸ ਹੀ ਸਕਦੇ।
ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ? ਪੰਚਾਇਤ ਇੱਥੇ ਹੈਗੀ ਕਿ ਨਹੀਂ ਹੈਗੀ? ਬੰਦੇ ਇੱਥੇ ਹੈਗੇ ਕਿ ਨਹੀਂ ਹੈਗੇ? ਮੈਂ ਹੁਣ ਲੱਭ ਕੇ ਦੇਖਦਾ ਫਿਰ। ਹੁਣ ਦੇਖ ਲੱਭ ਕੇ ਮੈਂ ਦੱਸਾਂ।
ਸਾਨੂੰ ਦੱਸ ਦਿਓ ਲੈ ਕੇ ਕਿੱਥੇ ਚੱਲੇ ਜੇ। ਇਹਨਾਂ ਦੱਸਿਆ ਨਹੀਂ ਸਾਨੂੰ।
ਸਾਡੀ ਗੱਡੀ ਤੋੜ ਦਿੱਤੀ ਗਈ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ ਗਈ ਹੈ। ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਮੈਂ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ? ਪਾੜ ਦੂੰਗਾ ਮੈਂ, ਸਹੀ ਗੱਲ ਦੱਸਾਂਗਾ। ਕੱਲ੍ਹ ਨੂੰ ਤੁਸੀਂ ਆਪਦੇ ਬੱਚੇ ਨਹੀਂ ਰੱਖਣੇ, ਅੱਜ ਛੋਟੇ ਛੋਟੇ ਬੱਚੇ ਤੁਰੇ ਫਿਰਦੇ ਹੈਗੇ। ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਲਿਆ ਕੇ ਕੁੜੀਆਂ ਲੈ ਕੇ ਜੇਲ੍ਹ ਚ ਇਹਨਾਂ ਦੇ ਪਈਆਂ ਰਹਿਣ? ਯਾਰ ਇੰਨੇ ਤੁਸੀਂ ਸਾਰੇ ਜਵਾਨ ਜਵਾਨ ਮੁੰਡੇ ਖੜੇ ਹੋ, ਇਹਦੇ ਜੁਰਤ ਕਿੱਥੇ ਸਾਲੇ ਦੇ ਕੋਈ ਕਰ ਜੇਗਾ ਆ ਕੇ ਲੈ ਕੇ? ਜੇ ਮੈਂ ਸੱਚ ਬੋਲਦਾ ਨਹੀਂ ਬੋਲਦਾਗਾ? ਫਿਰ ਇਹਨਾਂ ਦੀ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ। ਸੱਚੀ ਗੱਲ ਯਾਰ, ਇਹ ਤੁਸੀਂ ਮੁੰਡੇ, ਤੁਹਾਡੀ NGO ਕੋਈ ਨਹੀਂ ਬਣੀ ਹੈਗੀ?
ਸਰ, ਬਣੀ ਇੱਥੇ।
ਬਣਾਓ ਯਾਰ, ਵੀ ਜੁੱਤੀ
ਸਰਪੰਚ ਸਾਹਿਬ ਨੇ, ਸਰਪੰਚ ਸਾਹਿਬ ਨੇ ਸਰ ਬਣਾਈ, ਘਿਓ ਵੀ ਖਵਾਇਆ, ਪਰ ਨਹੀਂ ਲੋਕ ਟਾਲਦੇ ਸਰ, ਗਲ ਪੈਂਦੇ।
ਗੱਲ ਪੈਂਦੇ, ਸਾਨੂੰ ਦੱਸੋ ਸਹੀ ਨਾ, ਸਾਨੂੰ ਗਲ ਪੈਂਦੇ ਜੇ। ਲੈ ਹੁਣ ਗਲ ਪੈਣ ਦਾ ਸਵਾਦ ਦਿਖਾਉਂਦਾ ਤੈਨੂੰ ਮੈਂ।
ਸਰ, ਉਦੋਂ ਪੁਲਿਸ ਵੀ ਛੱਡ ਦਿੰਦੀ ਸਰ।
ਜੇ ਘਰ ਦੇ ਘਰ ਨਾਲ ਜੋ ਇਹਦਾ ਉਜਾੜਦਾ ਸੀ, ਮੈਨੂੰ ਦੱਸੋ।
ਸਰ, ਉਦੋਂ ਪੁਲਿਸ ਵੀ ਛੱਡ ਦਿੰਦੀ ਸੀ, ਜਦੋਂ ਫੜਦੇ ਸੀ ਨਾ, ਛੱਡ ਦਿੰਦੇ ਸੀ। ਇੱਥੇ ਸਰ ਬੜਾ ਕੋਈ
ਜਿਸ ਦੀ ਗੱਲ ਹੋਈ, ਆਪਣੇ ਬੱਚੇ ਦੇਖਣੇ ਨਹੀਂ ਦੇਖਣੇ ਹੈਗੇ? ਫਿਰ ਇਹਦੀ ਕੀ ਜ਼ਰੂਰਤ ਹੈ ਉਰੇ ਆ ਕੇ ਵੇਚ ਦੇਵੇ?
ਇੱਥੇ ਸਰ ਘਿਓ ਵੀ ਖਵਾਇਆ ਵਾ, ਸਾਰਾ ਕੁਝ ਕਰ ਕਰ ਵੇਖਿਆ ਵਾ।
ਤੇ ਲਿਆ ਕਿਹੜਾ ਘਰ ਇਹਦਾ ਸਾਰਾ?
ਪਿੰਡ ਦਾ ਸਰਪੰਚ ਆ, ਬੂਹਾ ਖੋਲੋ। ਅਸੀਂ ਤਾਂ ਸਿਰਫ ਇਹੋ ਕਿਹਾ ਵੀ ਸਾਨੂੰ ਦੱਸ ਦਿਓ ਸਾਨੂੰ।
ਤੁਸੀਂ ਉਹਦੇ ਚਿੱਟਾ ਵੇਚਦਾ ਕਿਉਂ ਹੈ? ਕਾਹਦੇ ਵਾਸਤੇ ਪਿੰਡ ਚ ਆ ਰਿਹਾ? ਤੁਹਾਡਾ ਨਾਂ ਕਿਉਂ ਚੱਲਦਾ ਜੀ ਸਾਰੇ ਪਿੰਡ ਦੇ ਵਿੱਚ? ਸਾਰੇ ਪਿੰਡ ਦੀ ਥੂ ਥੂ ਕੀਤੀ ਹੋਈ ਤੁਹਾਡੀ। ਯਾਰ, ਜਾ ਕੇ ਦੇਖੋ ਸਹੀ ਪਿੰਡ ਕਿਵੇਂ ਤੁਹਾਡੇ ਖਿਲਾਫ ਤੁਰਿਆ ਫਿਰਦਾ ਹੈਗਾ।
ਸਿਰਫ ਅਸੀਂ ਇਹੋ ਕਿਹਾ ਵੀ ਸਾਨੂੰ ਦੱਸ ਦਿਓ ਲੈ ਕੇ ਕਿੱਥੇ ਚੱਲੇ ਜੇ।
ਹੈ
ਇਹਨਾਂ ਤੇ ਦੱਸ ਹੀ ਸਕਦੇ ਸੀ।
ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ? ਪੰਚਾਇਤ ਇੱਥੇ ਹੈਗੀ ਕਿ ਨਹੀਂ ਹੈਗੀ? ਬੰਦੇ ਇੱਥੇ ਹੈਗੇ ਕਿ ਨਹੀਂ ਹੈਗੇ?
ਕਿਹੜਾ ਕੋਈ ਗੱਲ ਕੀਤੀ ਆ?
ਲੈ ਹੁਣ ਲੱਭ ਕੇ ਦੇਖ ਲੈ ਫਿਰ, ਹੁਣ ਦੇਖ ਲੱਭ ਕੇ ਮੈਂ ਦੱਸਾਂ,
ਵੀ ਅਸੀਂ ਕਿਹੜਾ ਗੱਲ ਕੀਤੀ ਆ? ਅਸੀਂ ਇਹੋ ਕਿਹਾ ਸਾਨੂੰ ਦੱਸ ਦਿਓ ਲੈ ਕੇ ਕਿੱਥੇ ਚੱਲੇ ਜੇ। ਇਹਨਾਂ ਦੱਸਿਆ ਨਹੀਂ ਸਾਨੂੰ।
ਮੈਂ ਦੱਸ
ਤੁਸੀਂ ਮਤਲਬ ਪੁਲਿਸ ਮਾਰ ਦੋ ਤੇ ਉਹ ਠੀਕ
ਆਇਡੈਂਟੀ ਕਾਰਡ ਲੈ ਲੈ ਸਾਰੇ, ਜਿੰਨੇ ਆਇਡੈਂਟੀ ਕਾਰਡ ਸਾਰੇ ਸ਼ੋਅ ਕਰਨਗੇ ਜਿਹੜੇ ਮੋਟਰਸਾਈਕਲ ਸਾਰੇ ਜਿਹੜੇ ਨਾਲ ਲੈ ਚਲੋ ਉੱਥੇ।
ਪੁਲਿਸ ਮਾਰ ਦਿੰਦੇ, ਉਹ ਠੀਕ ਸੀ ਤੁਹਾਡੇ ਲਈ ਕਿ ਨਸ਼ਾ ਵੇਚਣਾ ਤੇ ਪੁਲਿਸ ਮਾਰ ਜਾਂਦੀ।
ਹੈਂ? ਸਾਰਾ ਪਿੰਡ ਤੁਹਾਡੇ ਖਿਲਾਫ ਹੈ, ਸਾਰਾ ਪਿੰਡ ਗਾਲਾਂ ਕੱਢਦਾ ਤੁਹਾਨੂੰ। ਫਿਰ ਫੜ ਲੈਂਦੇ, ਕੋਈ ਗੱਲ ਨਹੀਂ, ਦੇਖਾਂ।
ਸੀਗਾ ਇਹ ਲਾਗੇ ਇਹਨਾਂ ਦਾ ਵਾ ਸਰ, ਮੋਟਰਸਾਈਕਲ ਮੁੰਡੇ ਦਾ ਉਹਦਾ।
ਚਾਬੀ ਤਾਂ ਮੋਟਰ ਕੋਈ।
ਠੀਕ ਹੈ ਸਰ। ਨਹੀਂ, ਮੈਂ ਕਰਦਾ ਸਰ ਫੋਨ, ਇੱਕ ਮਿੰਟ, ਮੈਂ ਫੋਨ ਨੂੰ ਆਈ, ਇੱਕ ਮਿੰਟ ਮੈਂ ਕਰਦਾ।